11 ਤਰੀਕ ਨੂੰ ਤੀਜੇ ਨੰਬਰ ਦਾ ਬਟਨ ਹੈ, ਪੜ੍ਹਾਈ ਦਾ ਬਟਨ ਹੈ, ਬੱਚਿਆਂ ਦੀ ਤਰੱਕੀ ਦਾ ਬਟਨ ਹੈ, ਆਪਣੇ ਪਿੰਡਾਂ ਦੀ ਤਰੱਕੀ ਦਾ ਬਟਨ ਹੈ, ਬੇਰੁਜ਼ਗਾਰੀ ਖਤਮ ਕਰਨ ਵਾਲਾ ਬਟਨ ਹੈ। ਔਰ ਆ ਜਿਹੜੀਆਂ ਗੁੰਡਾਗਰਦੀਆਂ, ਜਿਹੜੇ ਚਿੱਟੇ, ਆ ਜਿਹੜੀਆਂ ਇਹਨਾਂ ਨੇ ਰਾਜਨੀਤੀਆਂ ਨਾਲ ਖਰਾਬ ਕਰ ਰੱਖਿਆ, ਪਿੰਡਾਂ 'ਚ ਧੜੇਬੰਦੀਆਂ ਕਰਾ ਰੱਖੀਆਂ ਨੇ, ਇਹ ਏਕਤਾ ਦਾ ਬਟਨ ਹੈ ਵੀਰੋ।
ਪਾਲੇ ਹੋਏ ਵਹਿਮ ਤਾਂ ਬਥੇਰਿਆਂ ਦੇ ਭੰਨੇ ਨੇ, ਰੱਬ ਤੋਂ ਬਗੈਰ ਨਾ ਕਿਤੇ ਵੀ ਹੱਥ ਬੰਨੇ ਨੇ। ਆਖਦੇ ਪਿਆਰ ਨਾਲ ਕੋਈ ਗੱਲ ਹੋਰ ਐ, ਆਰਡਰ ਤੇ ਜ਼ਿੰਦਗੀ 'ਚ ਕਦੇ ਵੀ ਨਾ ਮੰਨੇ ਨੇ। ਨਾਲੇ ਟੀਮਾਂ ਜੀਆਂ ਫਿਰਦੇ ਬਣਾਈ ਜੋ, ਇਹ ਸਾਰੀਆਂ ਖੰਡਾ ਕੇ ਹਟਾਂਗੇ। ਉਹ ਛੋਟੇ ਛੋਟੇ ਘਰਾਂ ਵਿੱਚੋਂ ਉੱਠਿਆ, ਜੇ ਬਹੁਤੇ ਅੱਗੇ ਜਾ ਕੇ ਹਟਾਂਗੇ। ਛੋਟੇ ਛੋਟੇ ਘਰਾਂ ਵਿੱਚੋਂ ਉੱਠਿਆ, ਜੇ ਬਹੁਤੇ ਅੱਗੇ ਜਾ ਕੇ ਹਟਾਂਗੇ। ਉਹ ਅਜੇ ਬਹੁਤੇ ਅੱਗੇ ਜਾ ਕੇ ਹਟਾਂਗੇ।